ਜਪਜੀ ਸਾਹਿਬ ਦਾ ਜਾਪ ਕਰ ਲਿਆ, ਜਾਪ ਸਾਹਿਬ ਦੀ ਬਾਣੀ ਪੜ੍ਹ ਲਈ, ਸਵਈਆਂ ਦਾ ਜਾਪ ਹੋ ਗਿਆ, ਚੌਪਈ ਸਾਹਿਬ ਪੜ੍ਹ ਲਈ, ਆਨੰਦ ਸਾਹਿਬ ਗਾ ਲਿਆ, ਪੜ੍ਹ ਲਿਆ, ਸੁਖਮਣੀ ਪੜ੍ਹ ਲਈ, ਆਸਾ ਦੀ ਵਾਰ ਪੜ੍ਹ ਲਈ। ਇੰਨਾ ਕੁਝ ਪੜ੍ਹਨ ਤੋਂ ਬਾਅਦ ਮਨੁੱਖ ਨੂੰ ਯਕੀਨ ਨਹੀਂ ਤਾਂ ਕੁਝ ਵੀ ਨਹੀਂ। ਸਾਧ ਸੰਗਤ, ਯਕੀਨ ਭਰੋਸਾ ਹੀ ਤਾਂ ਸਿੱਖੀ ਹੈ। ਅਗਰ ਨਿਸ਼ਠਾ ਤੁਹਾਡੀ ਪੱਕੀ ਹੈ, ਪਰਮਾਤਮਾ ਭਾਗ ਲਾਉਂਦਾ ਹੈ। ਭਰੋਸਾ ਰੱਖਣ ਵਾਲੇ ਲੋਕ ਤਰ ਗਏ। ਸ਼ਬਦ ਹੈ ਮਹਾਰਾਜ ਦੀ ਗੁਰਬਾਣੀ ਦਾ, ਵਿਸ਼ੇਸ਼ ਨਾਂ ਲਿਖਿਆ ਮਹਾਰਾਜ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੂਤ ਹਰ ਮਾਰਿਆ, ਪ੍ਰਹਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਭਗਤਾਂ ਨੂੰ ਸਤਿਕਾਰ ਦਿੱਤਾ ਔਰ ਦੁਸ਼ਟਾਂ ਨੂੰ ਮਾਰਿਆ। ਪਰਮਾਤਮਾ ਐਡਾ ਬਲੀ ਬਲਵਾਨ ਹੈ। ਇੱਕ ਮੈਂ ਬੇਨਤੀ ਕਰਾਂ, ਮੇਰੀਆਂ ਭੈਣਾਂ ਬੈਠੀਆਂ ਹਨ, ਭੈਣੋ, ਕੈਰੋਂ ਤੇ ਪਾਂਡਵਾਂ ਦੇ ਵਕਤ ਦੀ ਗੱਲ ਹੈ। ਸਭਾ ਲੱਗੀ ਹੋਈ ਹੈ, ਜੂਆ ਖੇਡਿਆ ਗਿਆ, ਕੈਰੋਂ ਜਿੱਤ ਗਏ ਔਰ ਪਾਂਡਵ ਹਾਰ ਗਏ, ਰਾਜ ਹਾਰ ਗਏ, ਆਪਣਾ ਆਪ ਹਾਰ ਗਏ, ਆਪਣੀ ਇਸਤਰੀ ਦਾਅ ਤੇ ਲਾਈ, ਉਹ ਵੀ ਹਾਰ ਗਏ। ਕਹਿੰਦਾ ਦੁਰਯੋਧਨ ਦੁਸ਼ਾਸਨ ਨੂੰ, ਲਿਆ ਫੜ ਕੇ ਵਾਲਾਂ ਦ੍ਰੋਪਦੀ ਨੂੰ, ਖਿੱਚ ਕੇ ਲਿਆਂਦੀ। ਭਾਈ ਗੁਰਦਾਸ ਕਹਿੰਦਾ, ਵਾਲਾਂ ਤੋਂ ਫੜੀ, ਧੂਹ ਕੇ ਸਭਾ ਵਿੱਚ ਲਿਆਂਦੀ। ਉਹਨੇ ਆਪਣੇ ਪਤੀਆਂ ਵੱਲ ਵੇਖਿਆ, ਪੰਜ ਪਤੀ ਉਹਦੇ, ਕੋਈ ਨਾ ਬੋਲਿਆ, ਹਾਰ ਗਏ ਸਨ। ਫਿਰ ਜੋ ਦੁਨੀਆ ਦਾ ਆਸਰਾ ਨਾ ਕਿਸੇ ਨੇ ਸਾਥ ਦਿੱਤਾ, ਪਰ ਪਾਤਸ਼ਾਹ ਨੂੰ ਆਵਾਜ਼ ਮਾਰੀ, ਹਿਰਦੇ ਵਿੱਚੋਂ ਹੂਕ ਨਿਕਲੀ, ਹੇ ਪ੍ਰਮਾਤਮਾ, ਹੇ ਹਾਜ਼ਰਾ ਹਜ਼ੂਰ ਪਾਤਸ਼ਾਹ, ਕਿਰਪਾ ਕਰ ਤੇ ਲੱਜ ਪਤ ਰੱਖ। ਤੇ ਸ਼ਬਦ ਗੁਰੂ ਕੀ ਬਾਣੀ ਵਿੱਚ ਅੰਕਿਤ ਅੱਜ ਵੀ ਹੈ, ਹੁਣ ਵੀ ਹੈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਮਤਲਬ ਕਹਿਣ ਦਾ, ਦ੍ਰੋਪਦੀ ਨੂੰ ਔਖੇ ਵੇਲੇ ਰੱਬ ਯਾਦ ਆਇਆ ਔਰ ਪਰਮਾਤਮਾ ਨੇ ਪੈਜ ਰੱਖੀ। ਫਿਰ ਜ਼ਿਕਰ ਆਉਂਦਾ ਹੈ, ਭਾਈ ਲਾਲੋ ਗਰੀਬ ਹੈ ਤੇ ਭਾਗੋ ਅਮੀਰ ਹੈ, ਮਗਰ ਫਰਕ ਹੈ, ਅਮੀਰ ਲਾਲੋ ਵੀ ਹੈ, ਅਸਲ ਵਿੱਚ ਲਾਲੋ ਅਮੀਰ ਹੈ ਤੇ ਗਰੀਬ ਭਾਗੋ ਹੈ। ਕਾਰਨ, ਭਾਈ ਲਾਲੋ ਕੋਲ ਧਰਮ ਦੀ ਦੁਨੀਆ ਵਿੱਚ ਬਹੁਤ ਵੱਡੀ ਅਮੀਰੀ ਹੈ ਤੇ ਭਾਗੋ ਕੋਲ ਗਰੀਬੀ ਹੈ, ਮਾਇਆ ਉਹਦੇ ਕੋਲ ਬੜੀ ਵੈਸੇ। ਗੁਰੂ ਨਾਨਕ ਮਹਾਰਾਜ ਭਾਈ ਲਾਲੋ ਦੇ ਘਰ ਬੈਠੇ, ਕਿਉਂਕਿ ਮਹਾਰਾਜ ਸ਼ਬਦ, ਨੀਚਾਂ ਅੰਦਰ ਨੀਚ, ਜਾਤ ਨੀਚੀ ਹੂੰ ਅਤ ਨੀਚ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿੱਥੇ ਨੀਚ ਸਮਾਏ ਤਿੱਥੇ ਨਦਰ ਤੇਰੀ ਬਖਸ਼ੀਸ। ਤੇਰੀ ਬਖਸ਼ਿਸ਼ ਹੀ ਉੱਥੇ ਹੈ ਜਿੱਥੇ ਨਿਮਰਤਾਵਾਨ ਬੈਠੇ ਹੋਣ, ਜਿੱਥੇ ਗੁਣਵਾਨ ਲੋਕ ਬੈਠੇ ਹੋਣ। ਨਿਮਰਤਾ ਮਤਲਬ ਗਰੀਬੀ ਨਿਮਰਤਾ ਦਾ ਨਾਮ ਹੈ ਜੀ। ਨਿਮਰਤਾ ਬੜੀ ਵੱਡੀ ਭਾਈ ਲਾਲੋ ਦੇ ਕੋਲ। ਉੱਥੇ ਗਏ ਤੇ ਲਾਲੋ ਦੀ ਜਿੱਤ ਹੋਈ, ਭਾਗੋ ਹਾਰ ਗਿਆ। ਭਾਈ ਕਲਿਆਣਾ ਗੁਰੂ ਕਾ ਸਿੱਖ ਹੈ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦਾ ਪਿਆਰਾ ਸਿੱਖ, ਅਨੰਨ ਸਿੱਖ। ਇਹ ਗਿਆ ਸੀ ਮੰਡੀ ਵਾਲੇ ਰਾਜੇ ਕੋਲ, ਉਹਨੇ ਫੜ ਲਿਆ, ਲੱਤ ਵੱਢ ਦਿਓ।
ਸਤਿਕਾਰ ਨਾਲ ਮਹਾਰਾਜ ਨੂੰ ਯਾਦ ਕੀਤਾ। ਹਰੀ ਸੈਨ ਰਾਜੇ ਦਰਦ ਹੋਈ ਪੇਟ ਵਿੱਚ, ਸਿੱਖ ਨੇ ਬਾਣੀ ਪੜ੍ਹੀ, ਉਹ ਠੀਕ ਹੋਇਆ, ਸ਼ਰਧਾ ਬੱਝ ਗਈ। ਲੱਕੜਾਂ ਲੈ ਕੇ ਆਪ ਆਇਆ ਮਹਾਰਾਜ ਦੇ ਕੋਲ। ਸਾਧ ਸੰਗਤ, ਸੁਪਨੇ ਵਿੱਚ ਹੀ ਮਹਾਰਾਜ ਨੇ ਉਹਦੀ 84 ਕੱਟ ਦਿੱਤੀ ਹੈ। ਫਿਰ ਭਾਈ ਸਮਨ ਤੇ ਮੂਸਨ, ਬਾਬਾ ਬਿਧੀ ਚੰਦ ਵਰਗੇ ਸਿੱਖ ਦੁਸ਼ਾਲੇ ਲੈ ਗਏ। ਭਰੋਸਾ ਹੀ ਤਾਂ ਵੱਡਾ ਹੈ। ਬਲਦੀ ਹੋਈ ਅੱਗ ਵਿੱਚ ਬਿਧੀ ਚੰਦ ਬਾਬਾ ਬਹਿ ਗਿਆ। ਵੇਖੋ, ਨਾ ਦੁਸ਼ਾਲੇ ਸੜੇ ਤੇ ਨਾ ਬਿਧੀ ਚੰਦ ਦਾ ਹੀ ਵਾਲ ਵਿੰਗਾ ਹੋਇਆ, ਕਿਉਂਕਿ ਮਹਾਰਾਜ ਦੇ ਸ਼ਬਦ ਇਹਨਾਂ ਵਿੱਚ, ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜਾਮ ਗੁਰੂ ਹੋ ਵਲ ਧਨੇ ਕਿਆ ਗਰਬ ਦੀਜੈ, ਜਾਮ ਗੁਰੂ ਹੋ ਵਲ ਲੱਖ ਬਾਹੇ ਕਿਆ ਕੀਜੈ। ਸੁਲੱਖਣੀ ਮਾਤਾ ਇੱਕ ਪੁੱਤ ਮੰਗਣ ਆਈ, ਸੱਤ ਪੁੱਤ ਲੈ ਗਈ ਸ਼ਰਧਾ ਨਾਲ ਭੈਣੋ। ਇਹ ਐਡਾ ਵੱਡਾ ਦਰ ਹੈ, ਐਡਾ ਵੱਡਾ ਘਰ ਹੈ ਵੀਰੋ, ਸਭ ਕੁਝ ਇੱਥੋਂ ਮਿਲਦਾ ਹੈ। ਫਿਰ ਤੁਸੀਂ ਗਿਆਵਾਂ ਲਾ ਲਓ, ਭਾਈ ਦੇਵੀ ਚੰਦ ਰਾਜੇ ਭੀਮ ਚੰਦ ਦਾ ਵਜ਼ੀਰ ਹੈ, ਕਹਿੰਦਾ ਇਹਨੂੰ ਜਾਨੋਂ ਮਾਰ ਦਿਓ, ਜਾਨੋਂ। ਇਹ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਨਹੀਂ ਲਿਆਉਂਦਾ। ਵੇਖ ਲਓ, ਉਹਦੀਆਂ ਅੱਖਾਂ ਵਿੱਚ ਕਿੱਲ ਠੋਕੇ, ਪਰ ਉਹ ਚਰਨਾਂ ਵਿੱਚ ਠੁਕਵਾ ਲਏ ਪਾਤਸ਼ਾਹ ਮਹਾਰਾਜ ਜੀ ਨੇ। ਇਸ ਕਰਕੇ ਵੱਡਾ ਦਰ ਹੈ, ਵੱਡਾ ਘਰ ਹੈ। ਸੁਣੀਏ, ਬੜੀ ਪਿਆਰੀ ਕਵਿਤਾ ਹੈ। ਕਵਿਤਾ ਦੇ ਬੋਲ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਰੂਪੀ ਗੱਲ ਕਰਿਆ ਕਰੋ, ਹੇ ਪਾਤਸ਼ਾਹ, ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਚੰਗੇ ਮਿਲਾਵੀਂ, ਜਿਨ੍ਹਾਂ ਨੂੰ ਮਿਲ ਕੇ ਮਨ ਖੁਸ਼ ਹੋਵੇ, ਬਾਗੋ ਬਾਗ ਹੋਵੇ, ਬੁਰਿਆਂ ਤੋਂ ਦੂਰ, ਚੰਗਿਆਂ ਦੇ ਨੇੜੇ ਕਰ ਦਈਂ, ਗੁਰਸਿੱਖਾਂ ਦਾ ਮੇਲ ਹੋ ਜਾਏ। ਸਤਿਕਾਰ ਨਾਲ ਇਹੋ ਬੇਨਤੀ ਕੀਤੀ ਜਾ ਰਹੀ।
ਤੇਰੇ ਕਵਨ ਕਵਨ ਗੁਣ ਕਹੇ ਕਹੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਾਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਭਾਵੇਂ ਤੱਤੇ ਥੰਮ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ।
ਮਾਰਦੇ ਨੇ ਜਿਹੜੇ ਉਹੀ ਮਾਰੇ ਜਾਂਦੇ ਨੇ, ਹਾਂ ਜੀ, ਮਾਰਦੇ ਨੇ ਜਿਹੜੇ ਉਹੀ ਮਾਰੇ ਜਾਂਦੇ ਨੇ। ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਭਾਵੇਂ ਤੱਤੇ ਥੰਮ ਹੋਣ ਭਾਵੇਂ ਤੱਤੇ ਥੰਮ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਭਗਤਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ।
ਮਾਰਦੇ ਨੇ ਜਿਹੜੇ ਉਹੀ ਮਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਲੱਥ ਨਾ ਦਰੋਪਤੀ ਦੇ ਸਕੇ ਚੀਰ ਜੀ, ਲੱਥ ਨਾ ਦਰੋਪਤੀ ਦੇ ਸਕੇ ਚੀਰ ਜੀ, ਹਾਰ ਹੱਥ ਬਹਿ ਗਏ ਜ਼ਾਲਮ ਅਖੀਰ ਜੀ, ਹਾਰ ਹੱਥ ਬਹਿ ਗਏ ਜ਼ਾਲਮ ਅਖੀਰ ਜੀ।
ਓ ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜੋਰ ਵਾਲਾ ਭਾਗੋ ਚੱਲਿਆ ਜੇ ਹਾਰ ਕੇ, ਜੋਰ ਵਾਲਾ ਭਾਗੋ ਚੱਲਿਆ ਜੇ ਹਾਰ ਕੇ।
ਉਹ ਕੋਧਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਹਾਂਜੀ, ਕੋਧਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਭਾਈ ਕਲਿਆਣੇ ਦੀ ਨਾ ਲੱਤ ਵੱਢੀ ਗਈ, ਭਾਈ ਕਲਿਆਣੇ ਦੀ ਨਾ ਲੱਤ ਵੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ।
ਮੰਗਣ ਨੂੰ ਮਾਫੀ ਗੁਰੂ ਦਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਮੂਸਨ ਵੱਡੇ ਨੂੰ ਵੇਖੋ, ਮੂਸਨ ਵੱਡੇ ਨੂੰ ਵੇਖੋ, ਮਿਲੀ ਜ਼ਿੰਦਗੀ, ਸਿਰ ਧੜ ਜੋੜ ਦਿੱਤਾ ਬਖਸ਼ਿੰਦ ਜੀ, ਸਿਰ ਧੜ ਜੋੜ ਦਿੱਤਾ ਬਖਸ਼ਿੰਦ ਜੀ।
ਮੂਸਣ ਪ੍ਰੇਮ ਦਾ ਲਵਾਰ ਜਾਂਦੇ ਨੇ, ਹਾਂਜੀ, ਮੂਸਣ ਪ੍ਰੇਮ ਦਾ ਲਵਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਇੱਕ ਪੁੱਤ ਬਾਝੋਂ ਜਿਹੜੀ ਚੱਲੀ ਸੱਖਣੀ ਸੱਜਣੋ, ਇੱਕ ਪੁੱਤ ਬਾਝੋਂ ਜਿਹੜੀ, ਇੱਕ ਪੁੱਤ ਬਾਝੋਂ ਜਿਹੜੀ ਚੱਲੀ ਸੱਖਣੀ, ਸੱਤ ਪੁੱਤ ਲੈ ਗਈ ਗੁਰਾਂ ਤੋਂ ਸੁਲੱਖਣੀ, ਸੱਤ ਪੁੱਤ ਲੈ ਗਈ ਗੁਰੂ ਤੋਂ ਸੁਲੱਖਣੀ।
ਓਏ ਕਿਹੜਾ ਗੁਰੂ ਜੀ ਸਹਾਇਤਾ ਕਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਇਹ ਕਿਹਦਾ ਗੁਰੂ ਜੀ ਸਾਥ ਕਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਬਾਬਾ ਬਿਧੀ ਚੰਦ, ਵੀ ਬਾਬਾ ਬਿਧੀ ਚੰਦ ਨੀ ਭੱਠੀ ਨੇ ਸਾੜਿਆ, ਬਾਬਾ ਬਿਧੀ ਚੰਦ ਨੀ ਭੱਠੀ ਨੇ ਸਾੜਿਆ, ਜਿੰਨੇ ਪਾਪੀ ਮਿਰਜ਼ੇ ਦਾ ਪੋਲ ਪਾੜਿਆ, ਜਿੰਨੇ ਪਾਪੀ ਮਿਰਜ਼ੇ ਦਾ ਪੋਲ ਪਾੜਿਆ।
ਲੈ ਕੇ ਦੁਸ਼ਾਲੇ ਸਿੱਖ ਘਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਅੱਗ 'ਚ ਤਪਾ ਕੇ ਫੋਕੀਆਂ ਬਰੰਗੀਆਂ, ਅੱਖੀਆਂ ਨੂਰ ਵੱਲੋਂ ਹੋਈਆਂ ਵੰਝੀਆਂ, ਅੱਖੀਆਂ ਨੂੰ ਗੁਰੂ ਵੱਲੋਂ ਹੋਈਆਂ ਵੰਝੀਆਂ।
ਓ ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਰੁਸਤਮਾਂ ਤੇ ਬਾਲਾ ਰਾਓ ਨਸ ਤਰ ਚੋਂ, ਕੱਢ ਲਿਆ ਗੁਰਾਂ ਨੇ ਜਿੰਦੇ ਕੁੰਡੇ ਮਾਰ ਚੋਂ, ਕੱਢ ਲਿਆ ਗੁਰਾਂ ਨੇ ਜਿੰਦੇ ਕੁੰਡੇ ਮਾਰ ਚੋਂ, ਉੱਡ ਲਾ ਕੇ ਦੋਵੇਂ ਉਹ ਤਾਂ ਪਰ ਜਾਂਦੇ ਨੇ।
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਰੋਕਿਆ ਅਟਕ ਸੀ ਨਾ, ਰੋਕਿਆ ਅਟਕ ਨੇ ਨਾ ਰਾਣਾ ਜੀਤ ਸੀ, ਸਿੱਖ ਦੀ ਗੁਰੂ ਨਾਲ ਅਸਲੀ ਪ੍ਰੀਤ ਸੀ, ਸਿੱਖ ਦੀ ਗੁਰੂ ਨਾਲ ਅਸਲੀ ਪ੍ਰੀਤ ਸੀ।
ਉਹ ਸਾਗਰਾਂ ਨੂੰ ਚੀਰ ਲੰਘ ਨਾਰ ਜਾਂਦੇ ਨੇ, ਹਾਂਜੀ ਸਾਗਰਾਂ ਨੂੰ ਚੀਰ ਲੰਘ ਨਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਰੱਖ ਕੇ ਭਰੋਸਾ, ਰੱਖ ਕੇ ਭਰੋਸਾ ਜਿੰਨੇ ਵੀ ਧਿਆ ਲਿਆ, ਧੰਨੇ ਵਾਂਗੂ ਕੰਮ ਰੱਬ ਤੋਂ ਕਰਾ ਲਿਆ, ਧੰਨੇ ਵਾਂਗੂ ਕੰਮ ਰੱਬ ਤੋਂ ਕਰਾ ਲਿਆ।
ਬੈਂਕਾ ਸਿਰ ਚਰਨ ਜੋ ਕਰ ਜਾਂਦੇ ਨੇ, ਬੈਂਕਾ ਸਿਰ ਚਰਨ ਜੋ ਧਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਇੱਕ ਵਾਰ ਸਾਰੀ ਸੰਗਤ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਬੇਅੰਤ ਸਤਿਕਾਰ ਸਾਡੀਆਂ ਭੈਣਾਂ ਵੱਲੋਂ ਆਇਆ ਹੈ, ਨਿੱਕੀਆਂ ਬੱਚੀਆਂ ਵੱਲੋਂ ਆਇਆ, ਨਿੱਕੇ ਬੱਚਿਆਂ ਵੱਲੋਂ ਆਇਆ, ਵੀਰਾਂ ਵੱਲੋਂ ਆਇਆ, ਬਜ਼ੁਰਗਾਂ ਵੱਲੋਂ ਆਇਆ। ਪਾਤਸ਼ਾਹ ਮਹਾਰਾਜ ਜੀ ਨਾਉਂ ਆਪ ਜਾਣਦੇ ਹਨ। ਇੱਕ ਵਾਰ ਅਰਦਾਸ ਕਰ ਦਿਓ ਜੀ ਸਰਬੱਤ ਦੇ ਭਲੇ ਦੀ। ਸਾਰੀ ਸੰਗਤ ਸਤਿਕਾਰ ਨਾਲ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੜਾ ਮਨ ਖੁਸ਼ ਹੋਇਆ। ਲਗਭਗ ਪਹਿਲੀ ਵਾਰ ਹਾਜ਼ਰੀ ਅਸੀਂ ਭਰੀ ਗੁਰਦੁਆਰਾ ਸਾਹਿਬ, ਪਹਿਲੀ ਵਾਰ ਜਥੇ ਸਮੇਤ। ਅਜੇ ਦੋ ਸਾਥੀ ਸਾਡੇ ਪਹੁੰਚ ਨਹੀਂ ਸਕੇ ਕਿਸੇ ਕਾਰਨ। ਮਹਾਰਾਜ ਕਿਰਪਾ ਰੱਖੇ, ਅੱਗੇ ਤੋਂ ਪੂਰਾ ਜਥਾ ਆ ਜਾਏਗਾ। ਬੜੀ ਖੁਸ਼ੀ ਹੋਈ। ਗਿਆਨੀ ਜੀ ਹੋਣੀਂ ਕਹਿਣ ਲੱਗੇ ਵੀ ਸੰਗਤ 10 ਕੁ ਵਜੇ ਲਗਭਗ ਆਏਗੀ। ਸਾਧ ਸੰਗਤ, ਗੱਲ ਇਹ ਨਹੀਂ, ਬਹੁਤੀ ਜ਼ਿਆਦੀ ਸੰਗਤ ਨਹੀਂ ਆਪਾਂ ਨੂੰ ਚਾਹੀਦੀ ਹੁੰਦੀ ਬਹੁਤ, ਕਿਉਂਕਿ ਮਸਕੀਨ ਜੀ ਕਹਿੰਦੇ ਸੀ ਵੀ ਬਹੁਤੀ ਭੀੜ ਵਿੱਚ ਸੰਗਤ ਘੱਟ ਹੁੰਦੀ ਹੈ ਤੇ ਸੰਗਤ ਵਿੱਚ ਭੀੜ ਥੋੜ੍ਹੀ ਹੁੰਦੀ ਹੈ। ਇਸ ਕਰਕੇ ਭਾਈ ਤੁਸੀਂ ਜਿੰਨੇ ਬੈਠੇ ਹੋ ਨਾ, ਭੈਣੋ ਵੀਰੋ, ਬੜੇ ਸਤਿਕਾਰ ਨਾਲ ਬੈਠੇ ਹੋ, ਬੜੇ ਪਿਆਰ ਨਾਲ ਬੈਠੇ ਹੋ। ਆਓ ਇੱਕੋ ਕਵਿਤਾ ਅਸੀਂ ਪੜ੍ਹ ਕੇ ਆਖਰੀ ਫਿਰ ਫਤਿਹ ਬੁਲਾ ਦੇਣੀ ਹੈ। ਗਿਆਨੀ ਜੀ ਹੋਣਾਂ ਨੇ ਅਰਦਾਸ ਬੇਨਤੀ ਕਰ ਦੇਣੀ ਮਹਾਰਾਜ ਦੇ ਚਰਨਾਂ ਵਿੱਚ। ਗੁਰੂ ਕਾ ਲੰਗਰ ਪ੍ਰਸ਼ਾਦਾ ਸਵੇਰ ਤੋਂ ਸਾਰੇ ਵੀਰ ਭੈਣਾਂ ਬੜੀ ਭਾਵਨਾ ਨਾਲ, ਬੜੇ ਸਤਿਕਾਰ ਨਾਲ ਉਹ ਬਣਾ ਰਹੇ ਨੇ, ਉਹ ਤਿਆਰ ਕਰ ਰਹੇ ਹਨ। ਅਰਦਾਸ ਹੈ, ਪਾਤਸ਼ਾਹ ਚੜ੍ਹਦੀ ਕਲਾ ਕਰੋ, ਮਿਹਰ ਭਰਿਆ ਹੱਥ ਰੱਖੋ। ਸਾਧ ਸੰਗਤ, ਕਵਿਤਾ ਹੈ ਸੂਰਬੀਰ ਬਹਾਦਰਾਂ ਦੀ। ਸਿੱਖ ਕੌਮ ਨੂੰ ਮਾਰਨ ਵਾਲੇ ਮੁੱਕ ਗਏ, ਮਗਰ ਇਹ ਕੌਮ ਚੜ੍ਹਦੀ ਕਲਾ ਵਿੱਚ ਸੀ ਔਰ ਹੈ ਔਰ ਰਹੇਗੀ। ਅੱਜ ਵੀ ਪੰਜਾਬ ਉੱਤੇ ਖਤਰੇ ਦੇ ਬੱਦਲ ਮੰਡਰਾ ਰਹੇ ਹਨ। ਗੱਲ ਚੱਲੀ ਹੈ ਜੰਗ ਦੀ। ਨਾ ਨਾ ਪਾਤਸ਼ਾਹੋ, ਜੰਗ ਦੇ ਵਿੱਚ ਬਰਬਾਦੀਆਂ ਹੁੰਦੀਆਂ ਹਨ, ਸੁਲ੍ਹਾ ਨਾਮਿਆਂ ਦੇ ਵਿੱਚ ਕੌਮਾਂ ਵਧਦੀਆਂ ਔਰ ਫੁੱਲਦੀਆਂ ਹਨ। ਜੰਗ ਉਦੋਂ ਲੜਨੀ ਚਾਹੀਦੀ ਹੈ, ਸਿਰੋਂ ਪਾਣੀ ਲੰਘ ਜਾਏ ਤਾਂ। ਜੰਗਾਂ ਤੁਹਾਡੇ ਪੁਰਖਿਆਂ ਲੜੀਆਂ ਹਨ, ਉਦੋਂ ਉਹ ਧਰਮ ਦੀਆਂ ਜੰਗਾਂ ਸਨ। ਜੰਗ ਲੜੀ ਹੈ ਔਰਤਾਂ ਨੂੰ ਛੁਡਾਉਣ ਵਾਸਤੇ, ਜੰਗ ਲੜੀ ਹੈ ਗੁਰਧਾਮਾਂ ਨੂੰ ਬਚਾਉਣ ਵਾਸਤੇ, ਜੰਗ ਲੜੀ ਹੈ ਆਪਣੀ ਕੌਮ ਨੂੰ ਪ੍ਰਫੁੱਲਤ ਕਰਨ ਵਾਸਤੇ। ਉਹ ਧਰਮ ਦੀਆਂ ਜੰਗਾਂ ਹਨ। ਇਹ ਕੌਮ ਜੰਗਾਂ ਵਿੱਚੋਂ ਵਧ ਫੁੱਲ ਕੇ ਜਵਾਨ ਹੋਈ ਹੈ ਔਰ ਅੱਜ ਏਡਾ ਵੱਡਾ ਆਨੰਦਮਈ ਜੀਵਨ ਜੀ ਰਹੀ ਹੈ। ਤੁਹਾਡੇ ਪੁਰਖਿਆਂ ਨੂੰ ਮਾਰਨ ਵਾਸਤੇ ਵੱਡਾ ਘੱਲੂਘਾਰਾ ਹੋਇਆ, ਇੱਕ ਦਿਨ ਵਿੱਚ 35,000 ਬੰਦਾ ਮਾਰਿਆ ਗਿਆ। ਛੋਟਾ ਘੱਲੂਘਾਰਾ ਹੋਇਆ, 15,000 ਬੰਦਾ ਮਾਰਿਆ ਗਿਆ। ਜ਼ਕਰੀਆ ਖਾਨ ਬਹਾਦਰ ਨੇ ਖੁੱਲ੍ਹੀ ਕਤਲੇਆਮ ਕੀਤੀ ਔਰ ਫਿਰ ਯਹੀਆ ਖਾਨ ਨੇ ਜ਼ੋਰ ਲਾਇਆ, ਸ਼ਾਹ ਨਵਾਜ਼ ਨੇ ਜ਼ੋਰ ਲਾਇਆ, ਫਿਰ ਮੀਰ ਮੰਨੂ ਆਇਆ, ਮੀਰ ਮੰਨੂ, ਔਰ ਖਾਨ ਬਣ ਗਿਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਤਿਉਂ ਤਿਉਂ ਦੂਣੇ ਹੋਏ। ਸਾਧ ਸੰਗਤ, ਮੇਰੀਓ ਭੈਣੋ, ਪੰਜਾਬ ਦੇ ਪਿੰਡਾਂ ਵਿੱਚੋਂ ਫੜੀਆਂ ਹੋਈਆਂ ਭੈਣਾਂ ਨਾਲ ਨਿੱਕੇ ਨਿੱਕੇ ਬੱਚੇ ਲਾਹੌਰ ਪਹੁੰਚਾਏ ਗਏ। ਅਰਦਾਸ ਗਿਆਨੀ ਜੀ ਨੇ ਕਰਨੀ ਹੈ, ਸ਼ਬਦ ਆਏਗਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਨਿੱਕੇ ਨਿੱਕੇ ਬੱਚੇ ਦੂਰ ਕੀਤੇ ਗਏ, ਦੁੱਧ ਚੁੰਘਦੇ ਬੱਚੇ। ਬੱਚਾ ਭੁੱਖ ਨਾਲ ਰੋ ਰਿਹਾ ਹੈ, ਮਾਂ ਕਹਿੰਦੀ, ਮੇਰੇ ਲਾਲ, ਵਾਹਿਗੁਰੂ ਭਲਾ ਕਰੇਗਾ। ਨਹੀਂ ਡੋਲੀ ਧਰਮ ਤੋਂ ਮਾਂ। ਮਾਂ ਤੇ ਪੁੱਤਰ ਦੀ ਸਾਂਝ ਕਿੱਡੀ ਵੱਡੀ ਹੈ। ਔਰ ਫਿਰ ਬੱਚੇ ਦੇ ਟੋਟੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਾਏ ਗਏ। ਭੈਣੋ, ਉਤਾਂਹ ਡੋਲੀਆਂ ਵੀਰੋ। ਔਰ ਅਸੀਂ ਸਿੱਖੀ ਤੋਂ ਮੁਨਕਰ ਕਿਉਂ ਹੁੰਦੇ ਜਾ ਰਹੇ ਹਾਂ? ਕਵਿਤਾ ਬੜੀ ਪਿਆਰੀ ਹੈ। ਕਵਿਤਾ ਦੇ ਬੋਲ ਨੇ, ਪਈਆਂ ਆਜ਼ਾਦੀ ਦੀ ਖਾਤਰ ਜਾਨਾਂ ਸੂਲੀ ਟੰਗਣੀਆਂ। ਬਹੁਤ ਭਾਰੀ ਦੁੱਖਾਂ ਤੋਂ ਬਾਅਦ ਇਹ ਕੌਮ ਚੜ੍ਹਦੀ ਕਲਾ ਵਿੱਚ ਹੋਈ ਹੈ ਔਰ ਚੜ੍ਹਦੀ ਕਲਾ ਵਿੱਚ ਰਹੇਗੀ। ਸੁਣੋ, ਲਹੂ ਭਿੱਜਾ ਇਤਿਹਾਸ ਦਾ ਇੱਕ ਵਰਕਾ ਤੁਹਾਡੇ ਸਾਹਮਣੇ ਇੱਕ ਛੰਦ ਵਿੱਚ ਬੇਨਤੀ ਕਰਨ ਲੱਗੇ ਹਾਂ, ਸਤਿਕਾਰ ਨਾਲ ਸੁਣੀਏ। ਆਹੀ ਕਵਿਤਾ ਪੜ੍ਹ ਕੇ ਫਤਿਹ ਬੁਲਾ ਦੇਣੀ।
ਕੀ ਮੈਂ ਤੇਰੇ ਭੇਟ ਚੜ੍ਹਾਵਾਂ ਐ ਮੇਰੇ ਦਾਤਾਰਾ, ਫਲ ਵੀ ਤੇਰੇ, ਫੁੱਲ ਵੀ ਤੇਰੇ, ਤੇਰੇ ਲਾਲ ਜਵਾਰ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇੱਕੋ ਘਣੀ ਪ੍ਰੇਮ ਦੀ ਬਾਕੀ, ਜੇ ਹੋਵੇ ਸਵੀਕਾਰ।
ਸਹਿਮੀਆਂ ਦਬੀਆਂ ਹੋਈਆਂ ਆਵਾਜ਼ਾਂ, ਕੀਤੀਆਂ ਤੇਜ਼ ਅਣਖ ਦੇ ਸਾਜ਼ਾਂ। ਹੱਸ ਕੇ ਖੰਭ ਤੋੜਨ ਵਾਲੇ ਬਾਜ਼ਾਂ ਸੀ ਉੱਚੇ ਦੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਮਿਥਿਆ ਜ਼ੁਲਮੀ ਰਾਜ ਕਮਾਉਣਾ, ਝੰਡਾ ਏਕਤਾ ਦਾ ਲਹਿਰਾਉਣਾ। ਰਾਂਝੇ ਸਿੱਖਿਆ ਨਾਦ ਵਜਾਉਣਾ, ਯਾਰ ਦਰ ਭੀਖਾਂ ਮੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਓ ਸਹਿਮੀਆਂ ਦਬੀਆਂ ਹੋਈਆਂ ਆਵਾਜ਼ਾਂ, ਕੀਤੀਆਂ ਤੇਜ਼ ਅਣਖ ਦੇ ਸਾਜ਼ਾਂ। ਹੱਸ ਕੇ ਖੰਭ ਤੋੜਨ ਵਾਲੇ ਬਾਜ਼ਾਂ ਸੀ ਉੱਚੇ ਦੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਮਿਥਿਆ ਜ਼ੁਲਮੀ ਰਾਜ ਮੁਕਾਉਣਾ, ਝੰਡਾ ਏਕਤਾ ਦਾ ਲਹਿਰਾਉਣਾ। ਰਾਂਝੇ ਸਿੱਖਿਆ ਨਾਦ ਵਜਾਉਣਾ ਦਾ ਯਾਰ ਦਰ ਭੀਖਾਂ ਮੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਓ ਅਹਿਮਦ ਸ਼ਾਹ ਤੇ ਨਾਦਰ ਦੁਰਾਨੀ, ਚਲਦੀ ਵੇਖ ਮੈਦਾਨ ਭਵਾਨੀ। ਐਸੀ ਹੈ ਬੇਖੌਫ ਜਵਾਨੀ ਸੋਚਣ ਸਿੰਘ ਵਰਗੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਉਹ ਟੁੱਟ ਗਏ ਨਾਲ ਜਮੂਰਾਂ ਸੂਰੇ, ਉਤਰੇ ਸਬਕ ਸਿਦਕ ਵਿੱਚ ਪੂਰੇ। ਉਹ ਕੁਰਬਾਨ ਸ਼ਹਾਦਤ ਝੂਰੇ ਨਹੀਂ ਉਹ ਰੂਹਾਂ ਸੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਆਓ ਸੂਰੇ ਸਬਕ ਸ਼ਹੀਦੀ, ਸੂਰੇ ਸਬਕ ਸ਼ਹੀਦੀ ਪੜ੍ਹ ਗਏ, ਹੱਸ ਕੇ ਚਰਖੜੀਆਂ ਤੇ ਚੜ੍ਹ ਗਏ। ਖੋਪਰਾਂ ਖੋਪੜੀਆਂ ਦੇ ਫੜ ਕੇ ਹੋ ਗਏ ਅਮਰ ਹਮੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਉਹ ਹੱਸ ਹੱਸ ਰੋਮ ਸ਼ਹੀਦੀ ਰਚਣਾ, ਪਰਵਾਨੇ ਆਜ਼ਾਦੀ ਲਈ ਮਚਣਾ। ਬੱਚੇ ਮੇਜ਼ਾਂ ਉੱਤੇ ਨੱਚਣ ਝੱਲੇ ਦੁੱਖ ਨਿਹੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਆਓ ਸੂਰ ਸਬਕ ਸ਼ਹੀਦੀ ਪੜ੍ਹ ਕੇ ਹੱਸੇ ਚਰਖੜੀਆਂ ਤੇ ਚੜ੍ਹ ਗਏ। ਖੋਪਰਾਂ ਕੱਸ ਖੋਪੜੀਆਂ ਦੇ ਫੜ ਕੇ ਹੋ ਗਏ ਅਮਰ ਹਮੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਉਹ ਹੱਸ ਹੱਸ ਰੋਮ ਸ਼ਹੀਦੀ ਰਚਣਾ, ਪਰਵਾਨੇ ਆਜ਼ਾਦੀ ਲਈ ਮਚਣਾ। ਬੱਚੇ ਮੇਜ਼ਾਂ ਉੱਤੇ ਨੱਚਣ ਝੱਲੇ ਦੁੱਖ ਨਿਹੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਆਓ ਨਹੀਂ ਮੁਖ ਨਿਸ਼ਾਨੇ ਮੋੜੇ, ਬੇਸ਼ੱਕ ਹੱਡ ਵੈਰੀਆਂ ਤੋੜੇ। ਪਾਪ ਕੋਲੋਂ ਖੂਨ ਨਿਚੋੜੇ, ਤਖਤ ਲਾਉਣ ਨਰੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਉਹ ਲੱਖੂ ਤੋਂ ਮੁੱਕੇ ਨਾ ਮੁਕਾਏ, ਲੱਖੂ ਤੋਂ ਮੁੱਕੇ ਨਾ ਮੁਕਾਏ, ਮਗਰੇ ਚੜ੍ਹ ਅਬਦਾਲੀ ਆਏ। ਸਿੰਘਾਂ ਜਿਗਰੋਂ ਖੂਨ ਵਹਾਏ, ਜਾਣਦੇ ਜੂਹਾਂ ਰੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਆਓ ਸੁਣਿਆ ਵੱਡਾ ਘੱਲੂਘਾਰਾ, ਸੁਣਿਆ ਵੱਡਾ ਘੱਲੂਘਾਰਾ ਤੇ ਬਣਿਆ ਲਹੂ ਮਿੱਝ ਦਾ ਗਾਰਾ। ਸੁਰ ਤੋਂ ਸਿਦਕ ਹਮੇਸ਼ ਪਿਆਰਾ ਹੈ ਸੱਚੇ ਦਰਵੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਪਿਆਰੇ, ਪਿਆਰ ਭਾਰਤ ਦੇਸ਼ ਲਈ।
ਖਾਤਰ ਮਜ਼ਲੂਮਾਂ ਦੀ ਮਰਿਆ, ਹਰ ਦੁੱਖ ਆਪਣੇ ਸਿਰ ਤੇ ਜਰਿਆ। ਬੈਂਕਾਂ ਨਹੀਂ ਤਕਲੀਫੋਂ ਡਰਿਆ, ਨਾ ਹਾਰੇ ਸਿਦਕ ਭੁਜੰਗਣੀਆਂ। ਪਈਆਂ ਆਜ਼ਾਦੀ ਦੀ ਖਾਤਰ ਜਾਨਾਂ, ਜਾਨਾਂ ਸੂਲੀ ਟੰਗਣੀਆਂ।
ਇਹ ਆ ਸੂਰਬੀਰਾਂ ਦਾ ਲਹੂ ਭਿੱਜਾ ਇਤਿਹਾਸ, ਤੁਹਾਡੇ ਪੁਰਖਿਆਂ ਦਾ ਕਰਨੀਨਾਮਾ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਧੰਨਵਾਦ ਗੁਰੂ ਕੀ ਸੰਗਤ ਦਾ, ਵੀਰਾਂ ਦਾ, ਭੈਣਾਂ ਦਾ, ਬੱਚੇ ਬੱਚੀਆਂ ਦਾ, ਪ੍ਰਬੰਧਕਾਂ ਦਾ, ਬਾਬਾ ਜੀ ਦਾ, ਗਿਆਨੀ ਸੁਰਿੰਦਰ ਸਿੰਘ ਸਾਹਿਬ ਜੀ ਦਾ। ਫਿਰ ਜਦੋਂ ਵੀ ਹੁਕਮ ਲਾਉਣਗੇ ਜਾਂ ਆਪ ਜੀ ਕਹੋਗੇ, ਹਾਜ਼ਰ ਹੋਵਾਂਗੇ। ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੈੱਡ ਆਫਿਸ ਤੁਹਾਡੇ ਲਾਗੇ ਹੀ ਆ, ਠੱਠਾ ਸਾਹਿਬ, ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ, ਉੱਥੇ ਸਾਰਾ ਜਥਾ ਹਾਜ਼ਰੀ ਭਰਦਾ ਹੈ। ਪ੍ਰਚਾਰਕ ਸਾਹਿਬਾਨ ਵੀ ਨਾਲ ਹੁੰਦੇ ਹਨ। ਸਾਰੀ ਸੰਗਤ ਦਾ ਧੰਨਵਾਦ, ਵੀਰਾਂ ਦਾ, ਭੈਣਾਂ ਦਾ, ਬੱਚੇ ਬੱਚੀਆਂ ਦਾ। ਸਾਨੂੰ ਆਗਿਆ ਦੇ ਦਿਓ ਜੀ, ਅਗਲੇ ਪਿੰਡ ਵਾਸਤੇ ਅਸੀਂ ਜਾਣਾ ਹੈ ਸਮਾਗਮ ਕਰਨ ਵਾਸਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਕੋਲੋਂ ਵੀ ਖਿਮਾ ਮੰਗਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਖਿਮਾ ਮੰਗਦੇ ਹਾਂ। ਕੋਈ ਅਜੋਗ ਸ਼ਬਦ ਵਰਤਿਆ ਗਿਆ ਹੋਵੇ, ਆਪ ਬਖਸ਼ਣ ਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।